ਪੰਜਾਬੀ ਸੱਭਿਆਚਾਰ ਪੰਜਾਬੀ ਸੂਟ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਫਿਰ ਤੋਂ ਆਪਾਂ ਤੁਹਾਡੇ ਵਾਸਤੇ ਇੱਕ ਨਿਊ ਕਲੈਕਸ਼ਨ ਲੈ ਕੇ ਆਏ ਹਾਂ, ਓਨਲੀ ਪਲੇਨ ਸੂਟ। ਇਹਨਾਂ ਦਾ ਅਲੱਗ-ਅਲੱਗ ਪ੍ਰਾਈਸ ਆ, ਠੀਕ ਹੈ ਜੀ, ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪੁੱਛ ਸਕਦੇ। ਇਹ ਹੈਗੇ ਆ ਉਹਦੇ ਕਾਟਨ ਦੇ ਹੈਗੇ, ਕੈਮੀਕਲ ਕਾਟਨ ਦੀ। ਇਹ 'ਚ ਚਾਰ ਹੀ ਸਟੱਫ ਹੈ ਤੇ ਕਲਰ ਉੱਪਰ ਦਿੱਤੇ ਹੋਏ ਗ੍ਰੀਨ, ਪਰਪਲ, ਡਾਰਕ ਗ੍ਰੀਨ, ਮਹਿੰਦੀ ਆ। ਜਿਹੜੇ ਇਹ ਵਾਲੇ ਸੂਟ ਨੇ ਜੀ, ਇਹ ਹੈਗੇ ਗੇ ਬੈਸਟ ਕੁਆਲਿਟੀ ਪਿਓਰ ਕਾਟਨ ਦੇ ਨੇ। ਇਹਨਾਂ ਦਾ ਸਟੱਫ ਵੀ ਉੱਪਰ ਦਿੱਤਾ ਹਾਂ, ਕਲਰ ਵੀ ਦਿੱਤਾ ਤੇ ਸਟੱਫ ਵੀ ਦਿੱਤਾ ਹੈ। ਇੱਕ ਯੈਲੋ ਆ, ਇੱਕ ਬਲੂ ਸੀਗਾ। ਜਿਹੜੇ ਇਹ ਮਸਲੀਨ ਦੇ ਨੇ, ਇਹਨਾਂ ਦਾ ਪ੍ਰਾਈਸ ਪਤਾ ਮੈਨੂੰ, ਸਾਢੇ ਪੰਜ ਸੌ ਰੁਪਏ ਪ੍ਰਾਈਸ ਆ ਜੀ ਇਹਨਾਂ ਦਾ। ਇਹ ਸੀ ਗ੍ਰੀਨ ਜਾ ਗਿਆ, ਬਲੈਕ ਆ ਗਿਆ, ਦੇਖੋ ਉਹ ਮੋਰ ਪੰਖੀ ਆ ਜਾ ਗਿਆ। ਬਹੁਤ ਪਿਆਰੇ ਕਲਰ ਨੇ ਸਾਰੇ ਸੂਟਾਂ ਦੇ। ਤੇ ਇਹ ਵਾਲਾ ਹੈਗਾ ਜਾਮ ਕਾਟਨ ਦੇ ਵਿੱਚ, ਤੇ ਇਹਨਾਂ ਦੇ ਵਿੱਚ ਵਾਈਨ ਆ ਗਿਆ, ਬਲੈਕ, ਗ੍ਰੀਨ, ਇਹਨਾਂ 'ਚ ਇਹ ਤਿੰਨ ਕਲਰ ਆ ਗਏ ਜਾਮ ਕਾਟਨ ਦੇ ਵਿੱਚ। ਜਿਹੜਾ ਇਹ ਹੈ ਪਿਓਰ ਅਪਡੇਟ ਸਿਲਕ ਹੈਗੀ, ਠੀਕ ਹੈ। ਇਹਦੇ ਵਿੱਚ ਦੋ ਹੀ ਕਲਰ ਹੈ, ਪੀਕੌਕ ਆ ਗਿਆ ਤੇ ਸਕਾਈ ਬਲੂ ਆ ਗਿਆ। ਇਹ ਵੀ ਬਹੁਤ ਸੋਹਣੇ ਕਲਰ ਨੇਗੇ। ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਆਪਦਾ ਆਰਡਰ ਦੇ ਸਕਦੇ ਹੋ। ਇਹ ਲਾਈਨ ਵਾਲੀ ਕਾਟਨ ਆ ਗਈ, ਇਹਦੇ ਵਿੱਚ ਵੀ ਆਪਣੇ ਦੋ ਕਲਰ ਹੀ ਨੇਗੇ। ਇਹਦੇ ਵਿੱਚ ਨਾ ਥੋੜ੍ਹੇ ਥੋੜ੍ਹੇ ਬਰੀਕ ਬਰੀਕ ਜਿਹੀਆਂ ਲਾਈਨਾਂ ਨੇ। ਆਹ ਸਿਮਰ ਕਾਟਨ ਆ ਗਈ, ਸੂਟ ਆ ਗਏ ਸਿਮਰ ਦੇ। ਇਹਨਾਂ ਦਾ ਪ੍ਰਾਈਜ਼ ਵੀ ਬਹੁਤ ਵਧੀਆ, ਬਹੁਤ ਵਧੀਆ ਕੁਆਲਿਟੀ ਹੈਗੀ। ਇਹਨਾਂ ਦੇ ਵਿੱਚ ਚਾਰ ਕਲਰ ਨੇ। ਜਿਹੜੇ ਅੱਗੇ ਨੈਚੁਰਲ ਕਰੇਵ ਦੇ ਸੂਟ, ਇਹਨਾਂ ਦੇ ਵਿੱਚ ਨੌ ਕਲਰ ਨੇਗੇ, ਨੌ ਸੂਟ ਨੇਗੇ। ਬਹੁਤ ਪਿਆਰੇ ਕਲਰ ਨੇ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਆਪਦਾ ਆਰਡਰ ਦੇ ਸਕਦੇ ਹੋ, ਠੀਕ ਹੈ। ਆਪਣੇ ਭੈਣ ਭਾਈ ਜੋ ਚੈਨਲ ਤੇ ਪਹਿਲੀ ਵਾਰ ਜੁੜਦਾ, ਪਲੀਜ਼ ਆਪਣੇ ਚੈਨਲ ਨੂੰ ਪੂਰੀ ਸਪੋਰਟ ਦਿਓ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਪਲੀਜ਼ ਕਮੈਂਟ ਨਿੱਕਾ ਜਿਹਾ ਜ਼ਰੂਰ ਕਰਿਆ ਕਰੋ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਕੇ ਦਿਆ ਕਰੋ। ਆਪਣੇ ਚੈਨਲ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੇ ਮਿਲਣਗੀਆਂ ਵੀ। ਧੰਨਵਾਦ ਜੀ।